ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ, ਉਹ ਸਾਰੀਆਂ ਤੁਹਾਡੇ ਕੋਲ ਪਹੁੰਚ ਜਾਣ ਜੀ। ਅੱਜ ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਕਿ ਤੁਸੀਂ ਇਹੋ ਜਿਹੀਆਂ ਕਿਹੜੀਆਂ ਤਿੰਨ ਗੱਲਾਂ ਵਾ ਜਿਹੜੀਆਂ ਤੁਸੀਂ ਮੰਨ ਲਵੋ ਤੇ ਤੁਹਾਡਾ ਬੱਚਾ ਕਦੀ ਵੀ ਗਲਤ ਰਾਹ ਤੇ ਨਹੀਂ ਤੁਰੇਗਾ ਜੀ। ਤੇ ਜੇ ਤੁਸੀਂ ਇਹ ਤਿੰਨ ਗੱਲਾਂ ਆਪਣੇ ਬੱਚਿਆਂ ਨੂੰ ਸਿਖਾ ਦਿੰਦੇ ਹੋ ਤੇ ਤੁਹਾਡੇ ਬੱਚੇ ਲਾਈਫ ਦੇ ਵਿੱਚ ਕਦੇ ਵੀ ਮਾਤ ਨਹੀਂ ਖਾਣਗੇ, ਕਦੀ ਵੀ ਉਹਨਾਂ ਨੂੰ ਟੈਨਸ਼ਨਸ ਦਾ ਸਾਹਮਣਾ ਨਹੀਂ ਕਰਨਾ ਪਊਗਾ। ਤੇ ਜੇ ਤੁਹਾਡੇ ਬੱਚੇ ਖੁਸ਼ ਨੇ ਤੇ ਪੇਰੈਂਟਸ ਤਾਂ ਆਟੋਮੈਟਿਕਲੀ ਉਹਨਾਂ ਦੀ ਲਾਈਫ ਆਪੇ ਸੈੱਟ ਹੈ ਜੀ। ਤੇ ਇਹ ਤਿੰਨ ਗੱਲਾਂ ਕਿਹੜੀਆਂ ਨੇ, ਤੁਹਾਨੂੰ ਅੱਜ ਆਪਾਂ ਇਸ ਕਹਾਣੀ ਦੇ ਜ਼ਰੀਏ ਦੱਸਾਂਗੇ ਜੀ। ਸੋ ਕਹਾਣੀ ਸੁਣਾਉਣ ਤੋਂ ਪਹਿਲਾਂ ਮੈਂ ਇੱਕ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੁੰਦੀ ਹਾਂ, ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਹੋਰ ਭੈਣ ਭਰਾ ਵਾ ਉਹਨਾਂ ਕੋਲ ਵੀ ਵੀਡੀਓ ਪਹੁੰਚ ਜਾਵੇ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੀ, ਤੇ ਚੈਨਲ ਸਬਸਕ੍ਰਾਈਬ ਕਰਕੇ ਜਰੂਰ ਜਾਇਓ ਜੀ। ਤੇ ਲਓ ਜੀ, ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਪਿੰਡ ਦੇ ਵਿੱਚ ਇੱਕ ਦਰਖਤ ਦੇ ਉੱਤੇ ਇੱਕ ਮੋਰ ਤੇ ਮੋਰਨੀ ਰਹਿੰਦੇ ਹੁੰਦੇ ਨੇ। ਤੇ ਇੱਕ ਦਿਨ ਮੋਰਨੀ ਮੋਰ ਨੂੰ ਕਹਿੰਦੀ ਆ ਕਿ ਤੁਸੀਂ ਮੈਨੂੰ ਇੱਕ ਕਹਾਣੀ ਸੁਣਾਓ, ਤੇ ਮੋਰ ਮੋਰਨੀ ਨੂੰ ਕਹਾਣੀ ਸੁਣਾਉਂਦਾ ਜੀ। ਤੇ ਕਹਾਣੀ ਕੀ ਆ ਜੀ, ਤੁਸੀਂ ਵੀ ਸੁਣੋ। ਮੋਰ ਕਹਾਣੀ ਸੁਣਾਉਂਦਾ ਹੋਇਆ ਦੱਸਦਾ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਸੇਠ ਰਹਿੰਦਾ ਸੀ ਤੇ ਪਰਮਾਤਮਾ ਨੇ ਉਹਨੂੰ ਇੱਕ ਦਿਨ ਧੀ ਦੀ ਦਾਤ ਬਖਸ਼ੀ ਜੀ। ਤੇ ਸੇਠ ਦੇ ਆਲਰੇਡੀ ਦੋ ਮੁੰਡੇ ਹੋਰ ਵੀ ਹੁੰਦੇ ਆ ਜੀ, ਤੇ ਪਰ ਕਹਿੰਦੇ ਹੁੰਦੇ ਕਿ ਧੀਆਂ ਬਹੁਤ ਪਿਆਰ ਲੈਂਦੀਆਂ ਵਾ, ਹਨਾ। ਇਦਾਂ ਹੀ ਜੀ ਸੇਠ ਨੂੰ ਵੀ ਆਪਣੀ ਧੀ ਬਹੁਤ ਪਿਆਰੀ ਸੀ, ਉਹਦੀਆਂ ਹਰ ਇੱਕ ਇੱਛਾਵਾਂ ਉਹ ਪੂਰੀਆਂ ਕਰਦਾ ਸੀ। ਯਾਨੀ ਉਹ ਆਪਣੀ ਬੇਟੀ ਨੂੰ ਇੰਨਾ ਪਿਆਰ ਕਰਦਾ ਸੀ ਕਿ ਉਹਦੇ ਮੂੰਹੋਂ ਕੁਝ ਨਿਕਲਿਆ ਨਹੀਂ ਤੇ ਉਹ ਹਾਜ਼ਰ ਕਰ ਦਿੰਦਾ ਸੀ। ਬਹੁਤ ਹੀ ਲਾਡਾਂ ਨਾਲ ਪਾਲਦਾ ਸੀ ਆਪਣੀ ਕੁੜੀ ਨੂੰ ਉਹ। ਤੇ ਜਦੋਂ ਘਰ ਦੇ ਵਿੱਚ ਇੱਕ ਬੱਚੇ ਨੂੰ ਥੋੜਾ ਲਾਡ ਪਿਆਰ ਵੱਧ ਮਿਲਦਾ ਜੀ, ਉਹ ਵਿਗੜ ਵੀ ਵੱਧ ਜਾਂਦਾ ਆ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ। ਸੋ ਇਦਾਂ ਹੀ ਜੀ ਜਿਹੜੀ ਸੇਠ ਦੀ ਬੇਟੀ ਸੀਗੀ, ਉਹ ਵੀ ਬਹੁਤ ਜ਼ਿਆਦਾ ਯਾਨੀ ਥੋੜਾ ਉਹਦਾ ਜਿਹੜਾ ਨੇਚਰ ਸੀਗਾ ਉਹ ਵਿਗੜਿਆ ਹੋਇਆ ਕਹਿ ਸਕਦੇ ਹਾਂ ਜੀ ਆਪਾਂ, ਉਦਾਂ ਦਾ ਹੋ ਗਿਆ ਉਹਦਾ। ਉਹਦੀ ਲੜਕੀ ਹਮੇਸ਼ਾ ਚਿੜਚਿੜੇ ਨੇਚਰ ਦੀ ਰਹਿੰਦੀ ਸੀ, ਕਿਉਂਕਿ ਘਰ ਦੇ ਵਿੱਚ ਉਹਨੂੰ ਪਤਾ ਹੁੰਦਾ ਸੀਗਾ ਕਿ ਜਦੋਂ ਮੈਂ ਰੁੱਸਣਾ ਆ ਤੇ ਮੇਰਾ ਉਹ ਕੰਮ ਮੇਰੇ ਘਰਦਿਆਂ ਨੇ ਮੇਰੇ ਲਈ ਕਰ ਦੇਣਾ। ਤੇ ਇਦਾਂ ਹੀ ਜੀ ਸੇਠ ਕਰਦਾ ਹੁੰਦਾ ਸੀਗਾ, ਜਦੋਂ ਉਹਨੇ ਰੋਣਾ ਜਾਂ ਉਹਨੇ ਬਿਲਕੁਲ ਆਪਣਾ ਨੇਚਰ ਥੋੜਾ ਰੁੱਸਿਆ ਹੋਇਆ ਜੇ ਕਰ ਲੈਣਾ ਘਰ ਦੇ ਵਿੱਚ, ਉਹਨੇ ਜਦੀ ਉਹਦੀ ਉਹ ਡਿਮਾਂਡ ਪੂਰੀ ਕਰ ਦੇਣੀ। ਇਦਾਂ ਥੋੜਾ ਉਹਦਾ ਨੇਚਰ ਬਹੁਤ ਲੜਕੀ ਦਾ ਯਾਨੀ ਵਿਗੜ ਗਿਆ ਜੀ। ਇੱਕ ਟਾਈਮ ਆਇਆ ਜੀ ਜਦੋਂ ਸੇਠ ਨੇ ਆਪਣੀ ਧੀ ਦਾ ਕਰਨਾ ਸੀ ਵਿਆਹ। ਦੇਖੋ ਜੀ, ਧੀਆਂ ਤਾਂ ਕਿਸੇ ਨੇ ਨਹੀਂ ਰੱਖੀਆਂ, ਰਾਜੇ ਰਾਣੀਆਂ ਨੇ ਵੀ ਨਹੀਂ ਰੱਖਿਆ ਹਨਾ, ਤੇ ਸੇਠ ਕਿਵੇਂ ਰੱਖ ਲੈਂਦਾ? ਤੇ ਸੇਠ ਨੂੰ ਵੀ ਤਾਂ ਆਪਣੀ ਧੀ ਦਾ ਵਿਆਹ ਕਰਨਾ ਹੀ ਪੈਣਾ ਸੀ। ਸੋ ਉਹੀ ਹੋਇਆ ਜੀ, ਸੇਠ ਨੇ ਆਪਣੀ ਧੀ ਦਾ ਵਿਆਹ ਕੀਤਾ। ਬਹੁਤ ਆਪਣੇ ਵੱਲੋਂ ਉਹਨਾਂ ਨੇ ਵਧੀਆ ਘਰ-ਬਾਰ ਲੱਭਿਆ ਤਾਂ ਕਿ ਉਹਨਾਂ ਨੂੰ ਪਤਾ ਸੀਗਾ ਕਿ ਅਸੀਂ ਆਪਣੀ ਕੁੜੀ ਨੂੰ ਰਾਣੀਆਂ ਵਾਂਗ ਪਾਲਿਆ, ਤਾਂ ਕਿ ਸਾਡੀ ਕੁੜੀ ਨੂੰ ਅੱਗੇ ਜਾ ਕੇ ਕਿਸੇ ਵੀ ਚੀਜ਼ ਦੀ ਕੋਈ ਵੀ ਪ੍ਰੋਬਲਮ ਨਾ ਆਵੇ। ਉਹਨਾਂ ਨੇ ਆਪਣੇ ਵੱਲੋਂ ਦੇਖ ਪਰਖ ਕੇ ਬਹੁਤ ਹੀ ਵਧੀਆ ਘਰ ਲੱਭਿਆ ਆਪਣੀ ਧੀ ਦੇ ਲਈ। ਪਰ ਜਿਵੇਂ ਕਿ ਉਹਨਾਂ ਦੀ ਧੀ ਦੀ ਨੇਚਰ ਸੀਗੀ, ਤੁਹਾਨੂੰ ਪਤਾ ਹੀ ਅੱਗੇ ਕੀ ਹੋਣਾ ਜੀ ਕਹਾਣੀ 'ਚ। ਫਿਰ ਕੀ ਹੁੰਦਾ ਜੀ, ਚਲੋ ਧੀ ਦਾ ਵਿਆਹ ਹੋ ਜਾਂਦਾ ਵਾ, ਤੇ ਜਦੋਂ ਵਿਆਹ ਹੋ ਜਾਂਦਾ ਪੰਜ ਦਿਨਾਂ ਬਾਅਦ ਲੜਕੀ ਆਪਣੇ ਪਿਤਾ ਨੂੰ ਇੱਕ ਚਿੱਠੀ ਲਿਖਦੀ ਆ। ਉਹ ਟਾਈਮ ਚਿੱਠੀਆਂ ਦਾ ਹੀ ਰਿਵਾਜ ਸੀਗਾ ਜੀ, ਉਦੋਂ ਸੈੱਲ ਫੋਨਸ ਵਗੈਰਾ ਹੁੰਦੇ ਨਹੀਂ ਸੀਗੇ। ਤੇ ਕੁੜੀ ਆਪਣੇ ਪਾਪਾ ਨੂੰ ਚਿੱਠੀ ਲਿਖਦੀ ਆ, ਚਿੱਠੀ ਦੇ ਵਿੱਚ ਲਿਖਦੀ ਆ ਕਿ ਤੁਸੀਂ ਕਿਹੋ ਜਿਹੇ ਘਰ 'ਚ ਮੈਨੂੰ ਵਿਆਹ ਤਾਂ, ਇੱਥੇ ਤਾਂ ਸਾਰਿਆਂ ਦਾ ਸੁਭਾਅ ਇੰਨਾ ਬੇਕਾਰ ਆ, ਇੱਥੇ ਤਾਂ ਸਾਰਿਆਂ ਦਾ ਸੁਭਾਅ ਹੀ ਨਹੀਂ ਵਧੀਆ ਹੈਗਾ, ਤੁਸੀਂ ਕਿਹੋ ਜਿਹਾ ਮੈਨੂੰ ਘਰ ਲੱਭ ਕੇ ਦਿੱਤਾ, ਮੇਰਾ ਤਾਂ ਇੱਥੇ ਦਮ ਘੁੱਟਦਾ ਵਾ, ਤੁਸੀਂ ਮੈਨੂੰ ਆ ਕੇ ਲੈ ਜਾਓ। ਉਹ ਬਹੁਤ ਕੁਛ ਜੀ ਏਦਾਂ ਚਿੱਠੀ ਦੇ ਵਿੱਚ ਲਿਖਦੀ ਆ। ਤੇ ਜਦੋਂ ਉਹਦੀ ਚਿੱਠੀ ਉਹਦੇ ਪਾਪਾ ਨੂੰ ਮਿਲਦੀ ਆ ਤੇ ਓਬਵੀਅਸਲੀ ਸੀਗਾ ਕਿ ਉਹਨਾਂ ਨੇ ਟੈਨਸ਼ਨ ਦੇ ਵਿੱਚ ਆ ਜਾਣਾ ਸੀਗਾ। ਤੇ ਫਾਦਰ ਸਾਹਿਬ ਨੇ ਬਿਨਾਂ ਕੁਝ ਸੋਚੇ ਜੀ ਉਹ ਘਰੋਂ ਤੁਰ ਪਏ ਹਨਾ, ਘਰਦਿਆਂ ਨਾਲ ਸਲਾਹ ਕਰਕੇ ਕਿ ਚਲੋ ਮੈਂ ਐਟਲੀਸਟ ਜਾ ਕੇ ਦੇਖਾਂ ਤਾਂ ਗੱਲ ਕੀ ਆ। ਤੇ ਜਦੋਂ ਜੀ ਉਹ ਜਾਂਦਾ ਆ ਸੇਠ, ਤੇ ਉਹਦੀ ਜਿਹੜੀ ਸੱਸ ਮਾਂ ਹੁੰਦੀ ਆ ਉਹ ਬਾਹਰ ਬੈਠੀ ਹੁੰਦੀ ਆ ਵਿਹੜੇ 'ਚ ਹੀ। ਜਿੱਦਾਂ ਹੀ ਉਹਦੇ ਪਾਪਾ ਗੇਟ ਐਂਟਰ ਕਰਦੇ ਆ ਤੇ ਉਹ ਜਦੋਂ ਦੇਖਦੇ ਆ ਕਿ ਸੱਸ ਬੈਠੀ ਆ, ਉਹ ਸਤਿ ਸ੍ਰੀ ਅਕਾਲ ਬੁਲਾਉਂਦੇ ਆ ਤੇ ਉਹਦੀ ਸੱਸ ਉਹਨੂੰ ਸਤਿ ਸ੍ਰੀ ਅਕਾਲ ਦਾ ਜਵਾਬ ਦਿੰਦੀ ਆ ਉਹਦੇ ਫਾਦਰ ਸਾਹਿਬ ਨੂੰ। ਉਸ ਤੋਂ ਇਲਾਵਾ ਉਹਨਾਂ ਨੂੰ ਬਿਲਕੁਲ ਨਹੀਂ ਬੁਲਾਉਂਦੀ ਉਹ। ਉਹਨਾਂ ਦੇ ਫੇਸ ਐਕਸਪ੍ਰੈਸ਼ਨ ਤੋਂ ਪਤਾ ਲੱਗਦਾ ਸੀਗਾ ਕਿ ਸੱਸ ਬਹੁਤ ਜ਼ਿਆਦਾ ਗੁੱਸੇ 'ਚ ਆ। ਤੇ ਫਿਰ ਜਦੋਂ ਅੱਗੇ ਜਾਂਦਾ ਜੀ, ਉਹਦਾ ਹਸਬੈਂਡ ਖੜਾ ਹੁੰਦਾ ਵਾ ਉਹਨਾਂ ਦੀ ਬੇਟੀ ਦਾ, ਤੇ ਉਹ ਆਪਣੇ ਸਹੁਰਾ ਸਾਹਿਬ ਨੂੰ ਸਤਿ ਸ੍ਰੀ ਅਕਾਲ ਤਾਂ ਉਹਨੇ ਕੀ ਬੁਲਾਉਣਾ, ਉਹ ਕਹਿੰਦਾ ਕਿ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਆ, ਤੁਸੀਂ ਆਪਣੀ ਕੁੜੀ ਨੂੰ ਲੈ ਜਾਓ, ਸਾਡੇ ਘਰ 'ਚ ਇਹਦਾ ਨਿਭਾਅ ਨਹੀਂ ਹੈਗਾ, ਤੁਹਾਡਾ ਜਿੰਨਾ ਵਿਆਹ ਤੇ ਖਰਚਾ ਬਣਿਆ ਅਸੀਂ ਤੁਹਾਨੂੰ ਦੇ ਦਾਂਗੇ, ਤੇ ਪਰ ਤੁਸੀਂ ਇਹਨੂੰ ਲੈ ਜਾਓ, ਅਸੀਂ ਇਹਨੂੰ ਇੱਥੇ ਨਹੀਂ ਰੱਖ ਸਕਦੇ। ਤੇ ਉਹਦੇ ਫਾਦਰ ਸਾਹਿਬ ਨੇ ਉਸ ਟਾਈਮ ਇੰਨੀ ਗੱਲਬਾਤ ਕਰਨੀ ਸਹੀ ਨਹੀਂ ਸਮਝੀ, ਕਿਉਂਕਿ ਉਹਨਾਂ ਨੂੰ ਮਾਹੌਲ ਜਿਹੜਾ ਉਹਨਾਂ ਨੇ ਦੇਖਿਆ, ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਕਿ ਇੱਥੇ ਤਾਂ ਵਸਾਉਣ ਵਾਲੀ ਗੱਲ ਹੀ ਨਹੀਂ ਕਰ ਰਿਹਾ ਕੋਈ ਹਨਾ, ਕਿ ਹਜੇ ਤੱਤਾ ਮਾਹੌਲ ਆ, ਕਿ ਮੈਂ ਹਜੇ ਕੋਈ ਗੱਲ ਨਾ ਹੀ ਕਰਾਂ ਤਾਂ ਵਧੀਆ। ਉਹ ਚੁੱਪ ਕਰਕੇ ਆਪਣੀ ਬੇਟੀ ਨੂੰ ਕਹਿੰਦੇ ਨੇ ਕਿ ਚੱਲ ਤੂੰ ਆਪਣੇ ਕੱਪੜੇ ਵਗੈਰਾ ਪਾ ਲਾ ਤੇ ਆਪਾਂ ਘਰ ਜਾ ਕੇ ਗੱਲ ਕਰਾਂਗੇ। ਤੇ ਉਹ ਆਪਣੀ ਬੇਟੀ ਨੂੰ ਲੈ ਕੇ ਜੀ ਵਾਪਸ ਘਰ ਵੱਲ ਨੂੰ ਤੁਰ ਪੈਂਦੇ ਨੇ।
ਤੇ ਰਾਹ ਦੇ ਵਿੱਚ ਉਹਦੇ ਫਾਦਰ ਸਾਹਿਬ ਉਹਨੂੰ ਪੁੱਛਦੇ ਨੇ, ਬੇਟੀ ਨੂੰ, ਜਿਹੜਾ ਸੇਠ ਹੁੰਦਾ ਉਹ ਪੁੱਛਦਾ ਵਾ ਕਿ ਤੇਰੀ ਸੱਸ ਦਾ ਸੁਭਾਅ ਕਿਵੇਂ ਦਾ? ਉਹ ਕਹਿੰਦੀ ਮੇਰੀ ਸੱਸ ਤਾਂ ਚੁੜੇਲ ਆ ਇੱਕ ਨੰਬਰ ਦੀ, ਯਾਨੀ ਚੁੜੇਲ ਵੀ ਉਹਦੇ ਮੂਹਰੇ ਫਿੱਕੀ ਆ ਕਿ ਉਹਦਾ ਸੁਭਾਅ ਇਹੋ ਜਿਹਾ। ਤੇ ਫਿਰ ਉਹ ਪੁੱਛਦੇ ਨੇ ਕਿ ਅੱਛਾ ਤੇਰਾ ਜਿਹੜਾ ਸਹੁਰਾ ਉਹਦਾ ਸੁਭਾਅ ਕਿਵੇਂ ਦਾ? ਉਹ ਕਹਿੰਦੀ ਆ ਸਹੁਰਾ ਤਾਂ ਮੇਰਾ ਬਹੁਤ ਜ਼ਾਲਮ ਆ। ਤੇ ਫਿਰ ਉਹ ਕਹਿੰਦਾ ਕਿ ਅੱਛਾ ਜਿਹੜਾ ਤੇਰਾ ਜੇਠ ਆ ਉਹਦਾ ਸੁਭਾਅ ਕਿਵੇਂ ਦਾ? ਕਹਿੰਦੀ ਉਹ ਤਾਂ ਯਮਰਾਜ ਦੇ ਬਰਾਬਰ ਆ, ਇਦਾਂ ਦਾ ਸੁਭਾਅ ਉਹਦਾ। ਤੇ ਉਹ ਕਹਿੰਦੇ ਠੀਕ ਆ। ਫਿਰ ਉਹ ਪੁੱਛਦੇ ਆ ਕਿ ਤੇਰੇ ਹਸਬੰਡ ਦਾ ਸੁਭਾਅ ਕਿਵੇਂ ਦਾ? ਕਹਿੰਦੀ ਉਹ ਤਾਂ ਯਮਦੂਤ ਆ। ਤੇ ਫਿਰ ਉਹ ਪੁੱਛਦੇ ਆ ਕਿ ਅੱਛਾ ਤੇਰੀ ਨਨਾਣ ਦਾ ਸੁਭਾਅ ਕਿਵੇਂ ਦਾ? ਉਹ ਕਹਿੰਦੀ ਉਹ ਤਾਂ ਡਾਇਨ ਆ, ਡਾਇਨ ਇੱਕ ਤਰ੍ਹਾਂ ਦੀ, ਕਿ ਤੁਸੀਂ ਮੈਨੂੰ ਤਾਂ ਇੰਨੇ ਯਾਨੀ ਪਤਾ ਨਹੀਂ ਕਿੱਦਾਂ ਦੇ ਘਰ 'ਚ ਵਿਆਹ ਤਾਂ ਉਹਨਾਂ ਦੇ ਕਿਸੇ ਦੇ ਸੁਭਾਅ ਵਧੀਆ ਨਹੀਂ ਹੈਗੇ। ਤੇ ਫਿਰ ਉਹਦੇ ਫਾਦਰ ਸਾਹਿਬ ਉਹਨੂੰ ਪੁੱਛਦੇ ਨੇ ਚੱਲ ਤੇਰਾ ਆਸ ਗੁਆਂਢ ਪਿੰਡ ਦੇ ਵਿੱਚ ਹੋਰਾਂ ਦਾ ਹਨਾ ਕਿਵੇਂ ਦਾ ਨੇਚਰ ਆ, ਤੇਰੇ ਜਿਹੜੇ ਆਸ ਗੁਆਂਢ ਆ ਉਹ ਤਾਂ ਵਧੀਆ ਹੀ ਹੋਣਗੇ। ਕਿ ਉਹ ਉਹਨਾਂ ਬਾਰੇ ਵੀ ਸੇਮ ਥਿੰਕਿੰਗ ਰੱਖਦੀ ਆ ਕਿ ਕੋਈ ਵੀ ਵਧੀਆ ਨਹੀਂ, ਕਹਿੰਦੀ ਸਾਰਿਆਂ ਦਾ ਸੁਭਾਅ ਵਧੀਆ ਨਹੀਂਗਾ। ਫਿਰ ਉਹਦੇ ਫਾਦਰ ਸਾਹਿਬ ਜਿਹੜਾ ਸੇਠ ਹੁੰਦਾ ਨਾ ਬਹੁਤ ਦਿਮਾਗੀ ਹੁੰਦਾ ਜੀ, ਤੇ ਭਾਵੇਂ ਉਹਨੇ ਆਪਣੀ ਧੀ ਨੂੰ ਲਾਡਾਂ ਨਾਲ ਪਾਲਿਆ ਹੁੰਦਾ ਪਰ ਉਹ ਇੰਨਾ ਵੀ ਉਹਦੇ ਪਿਆਰ 'ਚ ਅੰਨਾ ਨਹੀਂ ਹੁੰਦਾ ਕਿ ਅੰਨਾ ਵਿਸ਼ਵਾਸ ਕਰਕੇ ਉਹ ਕੋਈ ਆਪਣੀ ਕੋਈ ਵੀ ਸਟੈਪ ਚੱਕਦਾ। ਫਿਰ ਸੇਠ ਉਦੋਂ ਸੋਚਦਾ ਵਾ ਕਿ ਮੇਰੀ ਧੀ ਹਰ ਇੱਕ ਨੂੰ ਗਲਤ ਕਹੀ ਜਾਂਦੀ ਆ, ਕਿ ਹਰ ਇੱਕ ਤਾਂ ਗਲਤ ਹੋ ਨਹੀਂ ਸਕਦਾ ਹਨਾ, ਹਰ ਇੱਕ ਬੰਦੇ ਦੇ ਵਿੱਚ ਗੁਣ ਵੀ ਨੇ ਅਵਗੁਣ ਵੀ ਨੇ ਹਨਾ। ਤੇ ਮੰਨ ਲਓ ਚਲੋ ਜੇ ਉਹਨਾਂ ਵਿੱਚ ਅਵਗੁਣ ਇਹ ਦੱਸਦੀ ਆ ਪਰ ਗੁਣ ਵੀ ਤਾਂ ਕੋਈ ਹੋਊਗਾ ਹੀ। ਚਲੋ ਘਰ ਦੇ ਮਾੜੇ ਹੋ ਸਕਦੇ ਆ ਕਿ ਆਸ ਗੁਆਂਢ ਵੀ ਮਾੜਾ, ਕਿ ਸਾਰੇ ਗਲਤ ਹੋ ਗਏ, ਇਹ ਇਕੱਲੀ ਤਾਂ ਸਹੀ ਹੋ ਨਹੀਂ ਸਕਦੀ। ਤੇ ਚਲੋ ਜੀ ਏਦਾਂ ਹੀ ਉਹ ਘਰ ਲਿਆਉਂਦਾ, ਏਦਾਂ ਹੀ ਗੱਲਾਂ ਕਰਦਾ ਉਹਨੂੰ। ਤੇ ਜਦੋਂ ਘਰ ਆਉਂਦੀ ਆ ਜੀ ਉਹਦੀ ਮਦਰ ਉਹਨੂੰ ਚੰਗੀ ਤਰ੍ਹਾਂ ਨਹੀਂ ਬੁਲਾਉਂਦੀ, ਤੇ ਉਹਦੀ ਭਰਜਾਈ ਵੀ ਉਹਨੂੰ ਚੰਗੀ ਤਰ੍ਹਾਂ ਨਹੀਂ ਬੁਲਾਉਂਦੀ, ਨਾ ਉਹਦਾ ਭਰਾ ਉਹਨੂੰ ਚੰਗੀ ਤਰ੍ਹਾਂ ਬੁਲਾਉਂਦਾ ਵਾ ਹਨਾ। ਤੇ ਉਹ ਆਪਣੇ ਫਾਦਰ ਸਾਹਿਬ ਨੂੰ ਪੁੱਛਦੀ ਆ ਕਿ ਇਹ ਮੇਰੇ ਨਾਲ ਇਦਾਂ ਦਾ ਬਿਹੇਵ ਕਿਉਂ ਕਰਦੇ ਨੇ? ਉਹਦੇ ਫਾਦਰ ਸਾਹਿਬ ਕਹਿੰਦੇ ਦੇਖ ਅਸੀਂ ਤੈਨੂੰ ਜਦੋਂ ਵਿਆਹਿਆ ਸੀ ਤੈਨੂੰ ਅਸੀਂ ਆਹੀ ਕਿਹਾ ਸੀਗਾ ਕਿ ਤੂੰ ਆਪਣੇ ਘਰ ਦੇ ਵਿੱਚ ਐਡਜਸਟਮੈਂਟ ਕਰਨੀ ਆ, ਸਾਰਿਆਂ ਦਾ ਆਦਰ ਸਤਿਕਾਰ ਕਰਨਾ, ਹਫ਼ਤੇ ਦੇ ਵਿੱਚ ਹੀ ਮੁੜ ਆਈ ਹਨਾ, ਤੇ ਤੂੰ ਤਾਂ ਸਾਡੀ ਬਹੁਤ ਬੇਇੱਜ਼ਤੀ ਕਰਵਾਤੀ। ਤੇ ਉਹਦੀ ਮਦਰ ਵੀ ਉਹਨੂੰ ਚਲੋ ਬੋਲਦੀ ਆ ਜੀ ਕਾਫੀ, ਤੇ ਉਹਦੀ ਭਰਜਾਈ ਤਾਂ ਉਹਨੂੰ ਬਿਲਕੁਲ ਨਹੀਂ ਬੁਲਾਉਂਦੀ ਹੈਗੀ। ਤੇ ਉਹ ਤੇ ਜਦੋਂ ਉਹ ਦੇਖਦੀ ਆ ਕਿ ਮੇਰੇ ਘਰ ਦੇ ਮੈਨੂੰ ਚੰਗੀ ਤਰ੍ਹਾਂ ਬੁਲਾ ਹੀ ਨਹੀਂ ਰਹੇ, ਉਹ ਕਾਫੀ ਸੈਡ ਹੋ ਜਾਂਦੀ ਆ ਜੀ, ਕਾਫੀ ਮਾਯੂਸ ਹੋ ਜਾਂਦੀ ਆ। ਤੇ ਚਲੋ ਜੀ ਅਗਲਾ ਦਿਨ ਆਉਂਦਾ ਵਾ, ਉਹ ਉੱਠ ਕੇ ਗੁਰਦੁਆਰਾ ਸਾਹਿਬ ਚਲੀ ਜਾਂਦੀ ਆ। ਉਹ ਕਹਿੰਦੀ ਮੇਰਾ ਘਰੇ ਦਿਲ ਨਹੀਂ ਲੱਗਦਾ, ਮੈਂ ਗੁਰਦੁਆਰਾ ਸਾਹਿਬ ਜਾਂਦੀ ਆ। ਤੇ ਜਦੋਂ ਗੁਰਦੁਆਰਾ ਸਾਹਿਬ ਜਾਂਦੀ ਆ ਜੀ, ਤੁਹਾਨੂੰ ਪਤਾ ਜੀ ਜਿਹੜੀਆਂ ਏਦਾਂ ਦੀਆਂ ਖਬਰਾਂ ਉਹ ਤਾਂ ਅੱਗ ਵਾਂਗ ਫੈਲ ਜਾਂਦੀਆਂ। ਜਦੋਂ ਉਹ ਕੁੜੀ ਦੂਸਰੇ ਦਿਨ ਗੁਰਦੁਆਰਾ ਸਾਹਿਬ ਜਾਂਦੀ ਆ ਤੇ ਉੱਥੇ ਤੁਹਾਨੂੰ ਪਤਾ ਗੁਰਦੁਆਰਾ ਸਾਹਿਬ ਬਹੁਤ ਜਿਹੜੀਆਂ ਲੇਡੀਜ਼ ਆ ਉਹ ਮੱਥਾ ਟੇਕਣ ਘੱਟ ਆਉਂਦੀਆਂ ਵਾ, ਆਲੇ ਦੁਆਲੇ ਦੀਆਂ ਚੁਗਲੀਆਂ ਕਰਨ ਵੱਧ ਆਉਂਦੀਆਂ ਨੇ ਕਿ ਮਾਹੌਲ ਕੀ ਆ ਪਿੰਡ ਦਾ, ਕੀ ਕਿਸੇ ਦੇ ਘਰ 'ਚ ਕੀ ਹੋ ਰਿਹਾ ਵਾ, ਉਹ ਗੱਲਾਂ ਵੱਧ ਡਿਸਕਸ ਹੁੰਦੀਆਂ ਨੇ।
ਤੇ ਉਹ ਜਦੋਂ ਜਾਂਦੀ ਆ ਜੀ ਉੱਥੇ, ਤੇ ਉਹ ਕੀ ਦੇਖਦੀ ਆ ਕਿ ਜਿਹੜੀਆਂ ਉੱਥੇ ਲੇਡੀਜ਼ ਆਈਆਂ ਹੁੰਦੀਆਂ, ਉਹਨੂੰ ਦੇਖ ਕੇ ਉਹ ਮੂੰਹ ਜੋੜ ਜੋੜ ਕੇ ਗੱਲਾਂ ਕਰਦੀਆਂ ਕਿ ਇਹ ਤਾਂ ਵਿਆਹ ਤੋਂ ਇੰਨੇ ਦਿਨ, ਹਫ਼ਤਾ ਵੀ ਨਹੀਂ ਹੋਇਆ, ਇਹ ਤਾਂ ਆ ਗਈ ਆ, ਤੂੰ ਦੇਖੀ ਇਹਦਾ ਤਲਾਕ ਹੋ ਜਾਣਾ, ਇਹਨੇ ਕਿੱਥੇ ਜਾਣਾ, ਇਹ ਤਾਂ ਪੱਗ ਰੋਲ ਆਈ ਆਪਣੇ ਪਿਓ ਦੀ, ਫਲਾਨਾ। ਬਹੁਤ ਉਹ ਗੱਲਾਂ ਸੁਣਦੀ ਆ ਤੇ ਤੇ ਉਹਨੂੰ ਚੰਗਾ ਨਹੀਂ ਲੱਗਦਾ ਹਨਾ, ਜਦੋਂ ਉਹਨੂੰ ਏਦਾਂ ਪਤਾ ਲੱਗਦਾ ਕਿ ਮੇਰੇ ਬਾਰੇ ਇਹ ਗੱਲਾਂ ਕਰ ਰਹੇ ਨੇ ਹਨਾ। ਤੇ ਉਹ ਚਲੋ ਜੀ ਵਿਚਾਰੀ ਸੈਡ ਹੋ ਕੇ ਘਰ ਆ ਜਾਂਦੀ ਆ। ਤੇ ਜਦੋਂ ਘਰ ਆਉਂਦੀ ਆ ਤੇ ਉਹ ਫਿਰ ਸੋਚਦੀ ਆ ਕਿ ਚੱਲ ਮੈਂ ਆਪਣੀਆਂ ਸਹੇਲੀਆਂ ਨੂੰ ਮਿਲ ਕੇ ਆਉਂਦੀ ਆ ਹਨਾ, ਕਿ ਮੇਰੀਆਂ ਸਹੇਲੀਆਂ ਮੈਨੂੰ ਦੇਖ ਕੇ ਖੁਸ਼ ਹੋਣਗੀਆਂ ਤੇ ਨਾਲੇ ਮੇਰਾ ਵੀ ਥੋੜਾ ਜਿਹਾ ਮੂਡ ਥੋੜਾ ਹਨਾ ਚੇਂਜ ਹੋ ਜਾਊਗਾ। ਤੇ ਉਹ ਜੀ ਆਪਣੀਆਂ ਸਹੇਲੀਆਂ ਨੂੰ ਮਿਲਣ ਜਾਂਦੀ ਆ, ਤੇ ਜਦੋਂ ਉਹਦੀਆਂ ਸਹੇਲੀਆਂ ਨੂੰ ਮਿਲਣ ਜਾਂਦੀ ਆ ਤੇ ਉਹ ਪੈਂਦੇ ਸੱਟੇ ਉਹਨੂੰ ਆਹੀ ਪੁੱਛਦੀਆਂ ਨੇ ਕਿ ਤੂੰ ਕੱਲੀ ਆਈ ਆ, ਤੇਰਾ ਘਰ ਵਾਲਾ ਨਹੀਂ ਆਇਆ ਹੈਗਾ, ਤੇਰੀ ਸੱਸ ਨਹੀਂ ਆਈ, ਤੂੰ ਵਿਆਹ ਤੋਂ ਹਫ਼ਤੇ ਬਾਅਦ ਹੀ ਆ ਗਈ, ਕੀ ਗੱਲ ਹੋ ਗਈ ਹਨਾ, ਉਹੀ ਗੱਲਾਂ ਹਨਾ। ਤੇ ਉਹ ਉੱਥੋਂ ਵੀ ਸੈਡ ਹੋ ਕੇ ਮੁੜ ਆਉਂਦੀ ਆ ਹਨਾ। ਤੇ ਜਦੋਂ ਉਹ ਕਹਿ ਉਹ ਫਿਰ ਯਾਨੀ ਜਦੋਂ ਘਰ ਜਾਂਦੀ ਆ ਨਾ, ਉਹਦੇ ਘਰ ਦੇ ਉਹਨੂੰ ਉਹ ਤਰੀਕੇ ਨਾਲ ਬੁਲਾਉਂਦੇ ਨੇ ਹਨਾ। ਤੇ ਫਿਰ ਯਾਨੀ ਉਹ ਆਪਣੇ ਆਪਣੇ ਫਾਦਰ ਸਾਹਿਬ ਨੂੰ ਕਹਿੰਦੀ ਆ ਕਿ ਮੈਂ ਹਫ਼ਤਾ ਹੀ ਹੋਇਆ ਹਜੇ ਮੇਰਾ ਵਿਆਹ ਹੋਏ ਨੂੰ, ਮੈਂ ਇੱਥੋਂ ਹੀ ਗਈ ਆ, ਕਿ ਮੇਰੇ ਨਾਲ ਇਦਾਂ ਦਾ ਬਿਹੇਵ ਕਿਉਂ ਕਰਦੇ ਨੇ ਹਨਾ। ਤੇ ਉਹਦੇ ਫਾਦਰ ਸਾਹਿਬ ਉਹਨੂੰ ਸਮਝਾਉਂਦੇ ਨੇ ਹਨਾ ਕਿ ਚੱਲ ਕੋਈ ਗੱਲ ਨਹੀਂ, ਕਿ ਤੇਰੀ ਵੀ ਗਲਤੀ ਆ, ਕਿ ਤੂੰ ਥੋੜਾ ਜਿਹਾ ਟਾਈਮ ਲੈਣਾ ਸੀ ਉਹਨਾਂ ਨੂੰ ਅੰਡਰਸਟੈਂਡ ਕਰਨ ਦਾ, ਕਿ ਚਲੋ ਕੋਈ ਗੱਲ ਨਹੀਂ ਹਨਾ, ਕਿ ਆ ਤੇਰੇ ਮੰਮਾ ਦਾ ਜਾਂ ਤੇਰੇ ਬ੍ਰਦਰ ਦਾ ਜਾਂ ਤੇਰੀ ਭਰਜਾਈ ਦਾ, ਉਹਨਾਂ ਦੇ ਵੀ ਗੁੱਸਾ ਥੋੜਾ ਜਾਇਜ਼ ਆ ਆਪਣੀ ਥਾਂ ਤੇ ਹਨਾ। ਤੇ ਫਿਰ ਜੀ ਸੇਠ ਕੀ ਕਰਦਾ ਵਾ, ਉਹ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਬਹੁਤ ਹੀ ਪਹੁੰਚੇ ਹੋਏ ਸਾਧੂ ਹੁੰਦੇ ਨੇ ਤੇ ਉਹ ਉਹਨਾਂ ਕੋਲ ਜਾਂਦੇ ਨੇ ਕਿ ਚਲੋ ਕੋਈ ਸੋਲੂਸ਼ਨ ਆਪਾਂ ਨੂੰ ਮਿਲ ਜਵੇ ਹਨਾ। ਤੇ ਉਹ ਜੀ ਉਹ ਸਾਧੂ ਕੋਲ ਜਾਂਦੇ ਨੇ ਤੇ ਸਾਰੀ ਗੱਲਬਾਤ ਦੱਸਦੇ ਨੇ ਕਿ ਏਦਾਂ ਏਦਾਂ ਕਰਕੇ ਕਿ ਮੇਰੀ ਏਦਾਂ ਬੇਟੀ ਉਹਦੀ ਮੈਰਿਜ ਕੀਤੀ ਸੀ ਤੇ ਏਦਾਂ ਏਦਾਂ ਸਾਰੀ ਸਿਚੁਏਸ਼ਨ ਉਹਨਾਂ ਨੂੰ ਦੱਸ ਦਿੰਦੇ ਨੇ। ਤੇ ਆਹ ਵੀ ਦੱਸਦੇ ਨੇ ਕਿ ਅਸੀਂ ਬਹੁਤ ਲਾਡਾਂ ਨਾਲ ਪਾਲੀ ਆ ਤੇ ਹਨਾ, ਤੇ ਹੋ ਸਕਦਾ ਸਾਨੂੰ ਐ ਹੀ ਆ ਕਿ ਥੋੜਾ ਉਹਨੇ ਹੀ ਐਡਜਸਟਮੈਂਟ ਘੱਟ ਕੀਤੀ ਆ ਉੱਥੇ। ਤੇ ਫਿਰ ਉਹ ਸਾਧੂ ਕੀ ਕਹਿੰਦਾ ਵਾ, ਉਹ ਸਾਧੂ ਉਹਨਾਂ ਨੂੰ ਕਹਿੰਦਾ ਸੇਠ ਨੂੰ ਕਿ ਤੂੰ ਆਪਣੀ ਬੇਟੀ ਨੂੰ ਜਾ ਕੇ ਆਹ ਗੱਲ ਕਹਿਣੀ ਆ ਕਿ ਤੂੰ ਨੱਬੇ ਦਿਨ ਬਿਲਕੁਲ ਚੁੱਪ ਰਹਿਣਾ ਵਾ, ਬੋਲਣਾ ਨਹੀਂ ਕੁਛ ਵੀ, ਤੇ ਤੇਰਾ ਜਿਹੜਾ ਸਹੁਰਾ ਪਰਿਵਾਰ ਆ ਉਹ ਤੇਰੀ ਮੁੱਠੀ 'ਚ ਹੋ ਜਾਊਗਾ। ਕਿ ਨੱਬੇ ਦਿਨ ਬਸ ਬਿਲਕੁਲ ਨਹੀਂ ਬੋਲਣਾ, ਜੋ ਮਰਜ਼ੀ ਹੋ ਜਾਵੇ ਘਰ 'ਚ, ਜੋ ਮਰਜ਼ੀ ਹੋਈ ਜਾਵੇ, ਬਸ ਇਹਨੇ ਚੁੱਪ ਰਹਿਣਾ। ਤੇ ਉਹ ਕਹਿੰਦੇ ਠੀਕ ਆ। ਤੇ ਉਹ ਜਦੋਂ ਘਰ ਜਾਂਦੇ ਨੇ, ਜਿਹੜਾ ਸੇਠ ਆ ਆਪਣੀ ਉਹ ਬੇਟੀ ਨੂੰ ਦੱਸਦਾ ਕਿ ਏਦਾਂ ਏਦਾਂ ਕਰਕੇ ਮੈਂ ਗਿਆ ਸੀਗਾ ਤੇ ਇੱਕ ਤਾਂ ਸਾਧੂ ਨੇ ਮੰਤਰ ਦਿੱਤਾ ਆ ਤੇ ਉਹਨੇ ਕਿਹਾ ਕਿ ਨੱਬੇ ਦਿਨ ਨਹੀਂ ਕੁਛ ਬੋਲਣਾ, ਤੇ ਇਹ ਉਪਾਅ ਹੀ ਹੈ ਇੱਕ ਤਰ੍ਹਾਂ ਦਾ ਕਿ ਦੇਖੀ ਉਹ ਤੇਰਾ ਜਿਹੜਾ ਸਹੁਰਾ ਪਰਿਵਾਰ ਆ ਉਹ ਤੇਰੀ ਮੁੱਠੀ 'ਚ ਹੋ ਜਾਣਾ। ਉਹ ਬੜਾ ਖੁਸ਼ ਹੁੰਦੀ ਆ ਸੁਣ ਕੇ, ਉਹ ਕਹਿੰਦੀ ਲੈ ਨੱਬੇ ਦਿਨ ਨਹੀਂ ਆ, ਕੋਈ ਗੱਲ ਨਹੀਂ, ਜੇ ਇੰਨਾ ਕਰਕੇ ਮੇਰਾ ਜਿਹੜਾ ਸਹੁਰਾ ਪਰਿਵਾਰ ਆ ਮੇਰੀ ਮੁੱਠੀ 'ਚ ਹੋ ਜਾਊਗਾ, ਮੈਨੂੰ ਹੋਰ ਕੀ ਚਾਹੀਦਾ ਜੀ। ਤੇ ਚਲੋ ਉਹ ਆਪਣੇ ਫਾਦਰ ਸਾਹਿਬ ਦਾ ਕਹਿਣਾ ਮੰਨ ਲੈਂਦੀ ਆ ਤੇ ਉਹਦੇ ਫਾਦਰ ਸਾਹਿਬ ਉਹਨੂੰ ਕਹਿੰਦੇ ਆ ਕਿ ਮੰਤਰ ਦਿੱਤਾ ਵਾ, ਚੱਲ ਤੇਰੇ ਵੱਟੇ ਦਾ ਮੰਤਰ ਮੈਂ ਪੜ੍ਹੀ ਜਾਊਂਗਾ, ਤੂੰ ਬਸ ਚੁੱਪ ਹੀ ਰਹੀਂ। ਤੇ ਉਹ ਕਹਿੰਦੀ ਕਿ ਠੀਕ ਆ, ਹਨਾ। ਉਹਦੇ ਫਾਦਰ ਸਾਹਿਬ ਚਲੋ ਉਹ ਸਾਰਿਆਂ ਨੂੰ ਮਿਲਦੀ ਆ, ਉਹ ਵਾਪਸ ਉਹਨੂੰ ਉਹਦੇ ਸਹੁਰੇ ਫੈਮਿਲੀ 'ਚ ਛੱਡ ਆਉਂਦੇ ਨੇ। ਤੇ ਜਦੋਂ ਛੱਡਣ ਜਾਂਦੇ ਨੇ ਤੇ ਉਹਦੀ ਸੱਸ ਤੇ ਉਹਦੇ ਹਸਬੈਂਡ ਵਗੈਰਾ ਉਹਨੂੰ ਸਾਰੇ ਕਹਿੰਦੇ ਉਹਨਾਂ ਨੂੰ ਕਿ ਅਸੀਂ ਤਾਂ ਰੱਖਣੀ ਨਹੀਂ, ਤੇ ਤੁਸੀਂ ਵਾਪਸ ਕਿਉਂ ਲੈ ਕੇ ਆਏ ਹੋ? ਤੇ ਚਲੋ ਜਿਹੜਾ ਸੇਠ ਹੁੰਦਾ ਉਹਨਾਂ ਦੀ ਮਿੰਨਤਾਂ ਤਰਲੇ ਕਰਦਾ ਵਾ ਕਿ ਕੋਈ ਗੱਲ ਨਹੀਂ ਜੀ, ਗਲਤੀ ਬੱਚਿਆਂ ਕੋਲ ਹੀ ਹੁੰਦੀ ਆ, ਤੁਸੀਂ ਪਲੀਜ਼ ਇੱਕ ਮੌਕਾ ਦਿਓ ਮੇਰੀ ਬੇਟੀ ਨੂੰ, ਹਨਾ, ਕਿ ਤੁਸੀਂ ਕੁਝ ਮਹੀਨਿਆਂ ਦਾ ਟਾਈਮ ਦਿਓ, ਦੋ ਤਿੰਨ ਮਹੀਨੇ ਰੱਖੋ ਇਹਨੂੰ, ਤੇ ਜੇ ਇਹ ਨਾ ਸੁਧਰੀ ਤੇ ਮੈਂ ਖੁਦ ਲੈ ਕੇ ਜਾਊਂਗਾ, ਕਿ ਸਾਨੂੰ ਪਤਾ ਵਾ ਕਿ ਗਲਤੀ ਮੇਰੀ ਬੱਚੀ ਦੀ ਆ, ਕਿ ਪਰ ਤੁਸੀਂ ਕੋਈ ਗੱਲ ਨਹੀਂ, ਇਹਨੂੰ ਐਡਜਸਟਮੈਂਟ ਕਰਨ ਨੂੰ ਟਾਈਮ ਲੱਗੂਗਾ, ਤੁਸੀਂ ਥੋੜਾ ਇਹਨੂੰ ਹਨਾ ਟਾਈਮ ਦਿਓ। ਤੇ ਚਲੋ ਜੀ ਮਿੰਨਤਾਂ ਤਰਲੇ ਕਰਦੇ ਆ ਤੇ ਉਹ ਵੀ ਮੰਨ ਜਾਂਦੇ ਆ ਰੱਖਣ ਨੂੰ, ਹਨਾ। ਤੇ ਜਦੋਂ ਰੱਖਣ ਨੂੰ ਮੰਨ ਜਾਂਦੇ ਆ, ਉਹ ਲੜਕੀ ਉਦਾਂ ਹੀ ਕਰਦੀ ਆ ਨੱਬੇ ਦਿਨ ਉਹ ਬਿਲਕੁਲ ਨਹੀਂ ਬੋਲਦੀ, ਉਹ ਬਿਲਕੁਲ ਵੀ ਘਰ ਦੇ ਵਿੱਚ ਕੁਝ ਵੀ ਹੋਈ ਜਾਵੇ ਉਹ ਕਿਸੇ ਨੂੰ ਕੁਝ ਮੰਦਾ ਚੰਗਾ ਨਹੀਂ ਬੋਲਦੀ। ਇੱਕ ਦਿਨ ਕੀ ਹੁੰਦਾ ਜੀ, ਉਹ ਏਦਾਂ ਹੀ ਸਫਾਈਆਂ ਸਫਾਈਆਂ ਕਰ ਰਹੀ ਹੁੰਦੀ ਆ ਘਰ ਦੀਆਂ, ਤੇ ਉਹਦਾ ਜਿਹੜਾ ਸਹੁਰਾ ਬੈਠਾ ਹੁੰਦਾ ਉਹ ਚਾਹ ਪੀਂਦਾ ਹੁੰਦਾ, ਉਹ ਜਿਵੇਂ ਪੋਚਾ ਵਗੈਰਾ ਲਾ ਕੇ ਲੰਘੀ ਉੱਥੋਂ, ਸਹੁਰੇ ਕੋਲ ਨਾ ਚਾਹ ਡੁੱਲ ਜਾਂਦੀ ਆ ਜੀ ਉੱਥੇ, ਤੇ ਉਹ ਆਪਣਾ ਗੁੱਸਾ ਅੰਦਰੋਂ ਅੰਦਰ ਪੀ ਜਾਂਦੀ ਆ, ਕਿਉਂਕਿ ਉਹਨੂੰ ਉਹੀ ਗੱਲ ਚੇਤੇ ਰਹਿੰਦੀ ਆ ਕਿ ਮੈਨੂੰ ਸਾਧੂ ਨੇ ਨੱਬੇ ਦਿਨ ਕਿਹਾ ਸੀ ਤੂੰ ਬੋਲਣਾ ਨਹੀਂ ਤੇ ਉਸ ਤੋਂ ਬਾਅਦ ਸਾਰੇ ਤੇਰੀ ਮੁੱਠੀ 'ਚ ਹੋਣਗੇ। ਤੇ ਉਹ ਬਿਲਕੁਲ ਨਹੀਂ ਬੋਲਦੀ ਜੀ, ਉਹ ਚੁੱਪ ਕਰਕੇ ਉੱਥੋਂ ਕੱਪ ਦੇ ਟੁਕੜੇ ਇਕੱਠੇ ਕਰਦੀ ਆ, ਦੁਬਾਰਾ ਪੋਚਾ ਲਗਾ ਕੇ ਸਾਫ਼ ਕਰ ਦਿੰਦੀ। ਉਹਦੇ ਸਹੁਰੇ ਨੂੰ ਬਹੁਤ ਹੈਰਾਨਗੀ ਹੁੰਦੀ ਆ ਕਿ ਲੈ ਇਹ ਇਹਦਾ ਤਾਂ ਸੁਭਾਅ ਹੀ ਬੜਾ ਚੇਂਜ ਹੋ ਗਿਆ ਕਿ ਇਹਦੇ ਫਾਦਰ ਸਾਹਿਬ ਨੇ ਇਹਨੂੰ ਹਫ਼ਤੇ 'ਚ ਕੀ ਏਦਾਂ ਦੀ ਹਨਾ ਜੜੀ ਬੂਟੀ ਸੁੰਘਾਈ ਆ ਕਿ ਇਹਦਾ ਤਾਂ ਨੇਚਰ ਹੀ ਇੰਨਾ ਚੇਂਜ ਹੋ ਗਿਆ, ਜਿਹੜੀ ਮਾੜੀ ਮਾੜੀ ਗੱਲ ਤੇ ਸਾਰਿਆਂ ਨੂੰ ਕੁੱਦ-ਕੁੱਦ ਕੇ ਪੈਂਦੀ ਸੀ ਘਰ ਦੇ ਵਿੱਚ। ਤੇ ਉਹਦੀ ਸੱਸ ਵੀ ਹੈਰਾਨ, ਸਹੁਰਾ, ਘਰ ਵਾਲਾ, ਉਹਦੀ ਨਨਾਣ, ਉਹਦਾ ਜੇਠ, ਉਹ ਸਾਰੇ ਬਹੁਤ ਹੈਰਾਨ ਸੀ ਕਿ ਇੰਨਾ ਨੇਚਰ ਕਿਵੇਂ ਬਦਲ ਗਿਆ। ਇਹ ਜਿਹੜੀ ਜੀ ਨੱਬੇ ਦਿਨ ਚੁੱਪ ਰਹਿਣ ਦੀ ਜਿਹੜੀ ਸਾਧੂ ਨੇ ਤਰਕੀਬ ਸੋਚੀ ਸੀਗੀ, ਉਹ ਦੇਖੋ ਜੀ ਕੰਮ ਕੀਤੀ ਇੱਥੇ, ਕਿਉਂਕਿ ਜਦੋਂ ਆਪਾਂ ਕੋਈ ਵੀ ਆਪਣਾ ਜਿਵੇਂ ਚਾਹੇ ਆਪਣਾ ਜਿਵੇਂ ਦਾ ਮਰਜ਼ੀ ਸੁਭਾਅ ਆ, ਪਰ ਆਪਾਂ ਜਦੋਂ ਕੁਝ ਥੋੜਾ ਜਿਹਾ ਆਪਣੇ ਆਪ ਨੂੰ ਚੇਂਜ ਕਰਦੇ ਆ ਜਾਂ ਉਹਨੂੰ ਫਿਰ ਰੈਗੂਲਰ ਆਪਾਂ ਕੰਟੀਨਿਊਸਲੀ ਉਹਨੂੰ ਆਪਾਂ ਆਪਣੇ ਨੇਚਰ ਦੇ ਵਿੱਚ ਚੇਂਜ ਲਿਆ ਕੇ ਉਹਨੂੰ ਆਪਣੇ ਅੰਦਰ ਥੋੜਾ ਆਪਾਂ ਤਬਦੀਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਸੁਭਾਅ ਫਿਰ ਉੱਦਾਂ ਦਾ ਬੰਦੇ ਦਾ ਹੋਣ ਲੱਗ ਜਾਂਦਾ, ਹਨਾ। ਜਿਵੇਂ ਉਹ ਮਹੀਨਾ ਉਹ ਚੁੱਪ ਰਹੀ, ਦੋ ਮਹੀਨੇ, ਤੀਜੇ ਮਹੀਨੇ ਤੱਕ ਉਹਦਾ ਉਹ ਨੇਚਰ ਬਣ ਗਿਆ ਚੁੱਪ ਰਹਿਣ ਦਾ, ਹਨਾ, ਕਿ ਘਰ ਦੇ ਵਿੱਚ ਜੋ ਮਰਜ਼ੀ ਹੋਈ ਜਾਵੇ ਬੋਲਣਾ ਨਹੀਂ ਕਿਸੇ ਦੇ ਅੱਗੇ, ਉਹ ਇੱਕ ਤਰ੍ਹਾਂ ਦੀ ਉਹਦੀ ਨੇਚਰ ਹੋ ਗਈ। ਫਿਰ ਜਦੋਂ ਨੱਬੇ ਦਿਨ ਬਾਅਦ ਵੀ ਜਦੋਂ ਉਹਨੇ ਉਹ ਨਾਰਮਲ ਰਹੀ ਗਈ ਘਰ ਦੇ ਵਿੱਚ, ਫਿਰ ਉਹਦਾ ਇਹ ਸੁਭਾਅ ਹੀ ਬਣ ਗਿਆ ਚੁੱਪ ਰਹਿਣ ਦਾ, ਹਨਾ। ਕਹਿੰਦੇ ਹੁੰਦੇ ਨੇ ਇੱਕ ਚੁੱਪ ਤੇ ਸੌ ਸੁੱਖ, ਹਨਾ। ਤੇ ਉਹਦਾ ਕੀ ਪ੍ਰਭਾਵ ਪਿਆ ਚੁੱਪ ਰਹਿਣ ਦਾ, ਉਹਦੀ ਯਾਨੀ ਨੇਚਰ ਥੋੜੀ ਜਿਹੀ ਆਪਣੇ ਆਪ ਨੂੰ ਉਹਦੀ ਇਦਾਂ ਦੀ ਬਣ ਗਈ ਕਿ ਘਰ ਦੇ ਵਿੱਚ ਜੋ ਮਰਜ਼ੀ ਹੋਈ ਜਾਣਾ, ਉਹਨੂੰ ਐ ਲੱਗਣਾ ਕਿ ਚਲੋ ਛੱਡੋ ਇੱਥੇ, ਹਨਾ, ਬਿਨਾਂ ਬੋਲੇ ਵੀ ਸਰ ਜਾਣਾ, ਕਿ ਬੋਲਣ ਦੀ ਲੋੜ ਹੀ ਨਹੀਂ। ਉਹਨਾਂ ਯਾਨੀ ਸੁਭਾਅ ਤਿੰਨ ਮਹੀਨਿਆਂ ਦੇ ਵਿੱਚ ਇੰਨਾ ਚੇਂਜ ਹੋ ਗਿਆ ਲੜਕੀ ਦਾ।
ਤੇ ਉਹੀ ਲੜਕੀ, ਉਹੀ ਸਹੁਰਾ ਪਰਿਵਾਰ ਦੇਖੋ ਕਿੰਨੇ ਵਧੀਆ ਰਹਿਣ ਲੱਗ ਗਏ ਮੁੜ ਕੇ, ਹਨਾ। ਦੇਖੋ, ਸੇਠ ਦੇ ਲਾਡ ਪਿਆਰ ਨੇ ਉਹਨੂੰ ਵਿਗਾੜਿਆ ਸੀਗਾ ਨਾ, ਪਰ ਸੇਠ ਨੇ ਹੀ ਆਪਣਾ ਦਿਮਾਗ ਲਗਾ ਕੇ ਦੇਖੋ ਆਪਣੀ ਧੀ ਦਾ ਘਰ ਕਿਵੇਂ ਵਸਾਇਆ। ਬਹੁਤ ਵਧੀਆ ਸਟੋਰੀ ਮੋਰ ਨੇ ਮੋਰਨੀ ਨੂੰ ਸੁਣਾਈ ਤੇ ਮੋਰ ਨੇ ਇਹ ਵੀ ਦੱਸਿਆ ਕਿ ਹਰ ਇੱਕ ਲੜਕੀ ਨੂੰ ਆਪਣੇ ਘਰ ਦੇ ਵਿੱਚ ਪੇਰੈਂਟਸ ਨੂੰ ਇਹ ਸਿਖਾਉਣਾ ਚਾਹੀਦਾ ਵਾ ਕਿ ਐਡਜਸਟਮੈਂਟ ਕਿਵੇਂ ਕਰਨੀ ਆ। ਜੇ ਆਪਾਂ ਬਚਪਨ ਤੋਂ ਹੀ ਆਪਣੇ ਬੱਚਿਆਂ ਨੂੰ, ਦੇਖੋ, ਲਾਡ ਪਿਆਰ ਆਪਾਂ ਨੂੰ ਜ਼ਰੂਰੀ ਆ ਜੀ ਕਰਨਾ, ਆਪਾਂ ਹਰ ਇੱਕ ਪੇਰੈਂਟਸ, ਚਾਹੇ ਲੜਕਾ ਵਾ ਲੜਕੀ, ਲਾਡ ਪਿਆਰ ਆਪਾਂ ਸਭ ਨਾਲ ਕਰਦੇ ਆ। ਪਰ ਮੈਂ ਇੱਥੇ ਆ ਵੀ ਕਹਿਣਾ ਚਾਹੁੰਦੀ ਆ ਕਿ ਇਕੱਲੀ ਲੜਕੀਆਂ ਨੂੰ ਨਹੀਂ, ਲੜਕਿਆਂ ਨੂੰ ਵੀ ਐਡਜਸਟਮੈਂਟ ਕਰਨੀ ਆਪਾਂ ਨੂੰ ਬਚਪਨ ਤੋਂ ਹੀ ਆਪਣੇ ਜਿਹੜੇ ਬੱਚੇ ਆ, ਚਾਹੇ ਲੜਕਾ ਚਾਹੇ ਲੜਕੀ, ਤੁਹਾਨੂੰ ਦੋਨਾਂ ਨੂੰ ਉਹਨਾਂ ਨੂੰ ਐਡਜਸਟਮੈਂਟ ਕਰਨੀ ਸਿਖਾਉਣੀ ਚਾਹੀਦੀ ਆ ਹਰ ਸਿਚੁਏਸ਼ਨ ਦੇ ਵਿੱਚ। ਲਾਈਫ ਦੇ ਵਿੱਚ ਕੋਈ ਵੀ ਪ੍ਰੋਬਲਮ ਆ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਐਡਜਸਟਮੈਂਟ ਕਰਨ ਦੇ ਵਿੱਚ ਨਾ ਲੜਕੇ ਨੂੰ ਪ੍ਰੋਬਲਮ ਆਵੇ ਤੇ ਨਾ ਲੜਕੀ ਨੂੰ ਪ੍ਰੋਬਲਮ ਆਵੇ। ਜੇ ਲੜਕੇ ਇਹ ਗੱਲ ਸੋਚ ਲੈਣ ਕਿ ਲੜਕੀਆਂ ਇੰਨਾ ਟਾਈਮ ਆਪਣੀ, ਹਨਾ, ਦੇਖੋ ਫੈਮਿਲੀ 'ਚ ਰਹਿ ਕੇ ਆ ਕੇ ਉਹਨਾਂ ਨੂੰ ਸਡਨਲੀ ਮਾਹੌਲ ਚੇਂਜ ਹੋ ਜਾਂਦਾ ਤੇ ਉਹਨਾਂ ਨੂੰ ਕਿੰਨਾ ਔਖਾ ਐਡਜਸਟਮੈਂਟ ਕਰਨੀ ਸਡਨਲੀ ਆ ਕੇ, ਹਨਾ, ਤੇ ਉਹਨਾਂ ਨੂੰ ਵੀ ਥੋੜਾ ਜਿਹਾ ਲੜਕੀਆਂ ਨੂੰ ਅੰਡਰਸਟੈਂਡ ਕਰਨਾ ਚਾਹੀਦਾ ਤੇ ਲੜਕੀਆਂ ਨੂੰ ਵੀ ਅੰਡਰਸਟੈਂਡ ਕਰਨਾ ਚਾਹੀਦਾ ਵਾ, ਹਨਾ। ਤੇ ਕਿਉਂਕਿ ਤੁਸੀਂ ਉਹਨਾਂ ਲਈ ਨਵੇਂ ਹੋ, ਉਹ ਤੁਹਾਡੇ ਲਈ ਨਵੇਂ ਨੇ, ਹਨਾ। ਜੇ ਇੱਕ ਸਾਈਡ ਥੋੜਾ ਝੁਕਦੀ ਆ, ਦੂਸਰੀ ਸਾਈਡ ਨੂੰ ਵੀ ਝੁਕਣਾ ਚਾਹੀਦਾ। ਰਲ ਮਿਲ ਕੇ ਕਹਿੰਦੇ ਹੁੰਦੇ ਆ ਕਿ ਜਿਵੇਂ ਨਾ ਸਕੂਟਰ ਦੇ ਦੋ ਪਹੀਏ ਆ, ਇਹ ਰਲ ਵਧੀਆ ਤਰੀਕੇ ਨਾਲ ਸਮੂਥਲੀ ਉਦੋਂ ਹੀ ਚੱਲਣਗੇ ਜੇ ਆਪਾਂ ਰਲ ਮਿਲ ਕੇ ਤਰੀਕੇ ਨਾਲ ਚੱਲਾਂਗੇ। ਸੋ ਦੇਖੋ, ਜਦੋਂ ਸੇਠ ਦੀ ਜਿਹੜੀ ਲੜਕੀ ਸੀ ਉਹਨੇ ਵੀ ਥੋੜਾ ਆਪਣੇ ਆਪ ਨੂੰ ਢਾਲਿਆ, ਹਨਾ, ਤੇ ਥੋੜਾ ਉਹਦੀ ਫੈਮਿਲੀ ਨੇ ਜਦੋਂ ਢਾਲਿਆ, ਹਨਾ, ਤੇ ਦੇਖੋ ਰਿਲੇਸ਼ਨ ਕਿੰਨੇ ਵਧੀਆ ਹੋ ਗਏ ਉਹਨਾਂ ਦੇ, ਹਨਾ। ਖਾਸ ਕਰਕੇ ਜਿਹੜੀਆਂ ਲੜਕੀਆਂ ਵਾ ਜੀ, ਬਹੁਤ ਅੱਜ ਕੱਲ੍ਹ ਲੜਕੀਆਂ ਨੂੰ ਇਹ ਹੁੰਦਾ ਅਸੀਂ ਹੀ ਐਡਜਸਟਮੈਂਟ ਕਿਉਂ ਕਰੀਏ। ਦੇਖੋ ਜੀ, ਇਹ ਇੱਕ ਨਾ ਕੌੜਾ ਸੱਚ ਆ, ਚਾਹੇ ਤੁਸੀਂ ਕਮੈਂਟਸ ਬਾਕਸ ਦੇ ਵਿੱਚ ਵੀ ਆਪਣੇ ਆਪਣੇ ਇਸ ਬਾਰੇ ਦੇ ਸਕਦੇ ਹੋ ਤੁਸੀਂ ਰਾਏ, ਪਰ ਇੱਕ ਕੌੜਾ ਸੱਚ ਆ, ਲੇਡੀਜ਼ ਹੰਡਰਡ ਪਰਸੈਂਟ ਰੈਜ਼ੋਨੇਟ ਕਰੂਗੀਆਂ ਇਸ ਦੇ ਨਾਲ ਕਿ ਲੜਕੀਆਂ ਨੂੰ ਲੜਕਿਆਂ ਨਾਲੋਂ ਅੱਸੀ ਪਰਸੈਂਟ ਇਦਾਂ ਲੜਕੀਆਂ ਦੀ ਸਿਚੁਏਸ਼ਨ ਬਣਦੀ ਆ ਕਿ ਲੜਕੀਆਂ ਨੂੰ ਹੀ ਐਡਜਸਟਮੈਂਟ ਜ਼ਿਆਦਾ ਕਰਨੀ ਪੈਂਦੀ ਆ। ਜਿਹੜੀਆਂ ਦੇਖੋ ਜਿਹੜੀ ਆਪਣੀਆਂ ਮਦਰ ਆ, ਉਹਨਾਂ ਨੇ ਵੀ ਐਡਜਸਟਮੈਂਟ ਕੀਤੀ। ਜੇ ਹੁਣ ਮੰਨ ਲਓ ਲੜਕੇ ਦੀ ਜਿਹੜੀ ਤੁਹਾਡੀ ਸੱਸ ਆ, ਉਹਨੇ ਵੀ ਐਡਜਸਟਮੈਂਟ ਕੀਤੀ ਹੋਣੀ ਆ ਨਾ ਆਪਣੇ ਘਰ 'ਚ, ਤੇ ਆਪਣੀਆਂ ਮਦਰ ਨੇ ਜਿਹੜੀਆਂ ਕੁੜੀ ਦੀ ਕੁੜੀ ਦੀ ਮੰਮਾ ਵਾ, ਉਹਨੇ ਵੀ ਐਡਜਸਟਮੈਂਟ ਕੀਤੀ ਆ। ਜੇ ਤੁਹਾਡੀ ਮੰਮੀ ਨੇ ਐਡਜਸਟਮੈਂਟ ਕੀਤੀ ਆ, ਗਾਂਹ ਜਿਹੜੀ ਮੁੰਡੇ ਦੀ ਮਾਂ ਵਾ ਉਹਨਾਂ ਨੇ ਵੀ ਐਡਜਸਟਮੈਂਟ ਕੀਤੀ ਆ। ਸੋ ਲੜਕੀਆਂ ਨੂੰ ਫਿਰ ਜਦੋਂ ਆਪਾਂ ਜਾਂਦੇ ਆ, ਆਪਾਂ ਨੂੰ ਵੀ ਐਡਜਸਟਮੈਂਟ ਕਰਨੀ ਪੈਂਦੀ ਆ, ਹਨਾ। ਸੇ ਤੇ I think adjustment ਕਰਨੀ ਬਹੁਤ ਜ਼ਰੂਰੀ ਆ, ਖਾਸ ਕਰਕੇ ਕੁੜੀਆਂ ਦੇ ਲਈ। ਮੈਂ ਆਹੀ ਰਿਕੁਐਸਟ ਕਰਨਾ ਚਾਹੁੰਦੀ ਆ ਕਿ ਮੇਰੀਆਂ ਜਿਹੜੀਆਂ ਵੀ ਭੈਣਾਂ ਵਾ, ਹਨਾ, ਥੋੜੀ ਬਹੁਤ ਐਡਜਸਟਮੈਂਟ ਤੁਸੀਂ ਕਰੋ, ਕਿ ਮੇਰੇ ਬਾਕੀ ਮੇਰੇ ਭਰਾਵਾਂ ਨੂੰ ਵੀ ਇਹੀ ਬੇਨਤੀ ਆ, ਥੋੜੀ ਜਿਹੀ ਐਡਜਸਟਮੈਂਟ ਤੁਸੀਂ ਕਰੋ ਤਾਂ ਕਿ ਜਿਹੜੇ ਰਿਸ਼ਤੇ ਆ, ਹਨਾ, ਕਿਉਂਕਿ ਅੱਜ ਕੱਲ੍ਹ ਤਲਾਕ ਬਹੁਤ ਹੋ ਰਹੇ ਨੇ, ਤਾਂ ਕਿ ਉਹਨਾਂ ਤੋਂ ਬਚਿਆ ਜਾ ਸਕੇ, ਠੀਕ ਹੈ ਜੀ। ਕਿਉਂਕਿ ਜੇ ਤੁਹਾਡੀ ਨੇਚਰ ਵਧੀਆ ਵਾ, ਜੇ ਤੁਹਾਡੇ 'ਚ ਐਡਜਸਟਮੈਂਟ ਕਰਨ ਦੀ ਦਾ ਹੁਨਰ ਹੈਗਾ, ਤੁਸੀਂ ਇੱਕ ਰਿਸ਼ਤੇ ਦੇ ਵਿੱਚ ਟਿਕ ਸਕਦੇ ਹੋ। ਜੇ ਤੁਹਾਡੇ 'ਚ ਐਡਜਸਟਮੈਂਟ ਦਾ ਤੁਹਾਡਾ ਨੇਚਰ ਹੀ ਨਹੀਂ ਹੈਗਾ, ਲੜਕੀ ਕਹੂਗੀ ਮੈਂ ਅੱਗੇ ਆ, ਮੁੰਡਾ ਕਹੂਗਾ ਮੈਂ ਅੱਗੇ ਆ, ਫਿਰ ਚਾਹੇ ਇੱਕ ਮੈਰਿਜ ਕਰ ਲਓ, ਚਾਹੇ ਦੋ ਕਰ ਲਓ, ਚਾਹੇ ਤਿੰਨ ਮੈਰਿਜਾਂ ਕਰ ਲਓ, ਉਹ ਰਿਸ਼ਤਾ ਤੁਹਾਡਾ ਕਿਤੇ ਨਹੀਂ ਬਣ ਸਕਦਾ। ਜਿਹਨੇ ਬਣਾਉਣਾ ਵਾ ਇੱਕ ਮੈਰਿਜ ਦੇ ਵਿੱਚ ਰਿਸ਼ਤਾ ਆਪਣਾ ਆਪਾਂ ਟਿਕਾ ਸਕਦੇ ਹਾਂ ਜਸਟ ਇੱਕ ਐਡਜਸਟਮੈਂਟ ਦੇ ਨਾਲ, ਠੀਕ ਹੈ ਜੀ। ਤੇ ਸੈਕਿੰਡ ਜੀ, ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਖੁੱਲਾ ਖਰਚਾ ਦਿੰਦੇ ਨੇ, ਉਹ ਉਹਦੇ ਤੋਂ ਵੀ ਉਹ ਪਰਹੇਜ਼ ਕਰਨ, ਕਿਉਂਕਿ ਇੱਕ ਤਾਂ ਜਿਹੜੀ ਬੱਚਿਆਂ ਦੀ ਟੀਨ ਏਜ ਆ, ਉਹ ਤਾਂ ਵੈਸੇ ਹੀ ਤੁਹਾਨੂੰ ਪਤਾ ਹਨਾ, ਇਸ ਏਜ ਦੇ ਵਿੱਚ ਬੱਚੇ ਥੋੜੇ ਜਿਹੇ ਚੰਚਲ ਨੇਚਰ ਦੇ ਹੁੰਦੇ ਆ, ਤੇ ਉੱਪਰੋਂ ਜਦੋਂ ਆਪਾਂ ਉਹਨਾਂ ਨੂੰ ਖੁੱਲਾ ਖਰਚਾ ਦਿੰਨੇ ਆ ਤੇ ਬਹੁਤ ਜ਼ਿਆਦਾ ਇਹ ਚਾਂਸ ਬਣ ਜਾਂਦੇ ਆ ਕਿ ਬੱਚਾ ਥੋੜਾ ਜਿਹਾ ਹਨਾ ਡਗਮਗਾ ਸਕਦਾ ਆਪਣੀ ਲਾਈਫ ਦੇ ਵਿੱਚ। ਕਿ ਤੁਸੀਂ ਇਹ ਪੇਰੈਂਟਸ ਦੇ ਹੱਥ ਦੇ ਵਿੱਚ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਟਰੀਟ ਕਰਨਾ ਆ ਤਾਂ ਕਿ ਉਹ ਸਹੀ ਰਸਤੇ ਤੇ ਵੀ ਰਹਿਣ, ਪਲੱਸ ਉਹਨਾਂ ਨੂੰ ਇਹ ਵੀ ਨਾ ਲੱਗੇ ਕਿ ਸਾਡੇ ਪੇਰੈਂਟਸ ਸਾਡੇ ਤੇ ਪ੍ਰੈਸ਼ਰਾਈਜ਼ ਕਰ ਰਹੇ ਆ ਸਾਨੂੰ ਕਿਸੇ ਚੀਜ਼ ਨੂੰ ਲੈ ਕੇ, ਹਨਾ ਜੀ। ਤੇ ਤੁਸੀਂ ਜੇ ਤਿੰਨ ਚੀਜ਼ਾਂ ਆਪਣੇ ਬੱਚਿਆਂ ਨੂੰ ਸਿਖਾ ਦਿਓ, ਐਡਜਸਟਮੈਂਟ ਕਰਨੀ ਤੇ ਚੁੱਪ ਰਹਿਣਾ ਹਨਾ, ਕਿ ਜ਼ਿਆਦਾ ਕਿਸੇ ਅੱਗੇ ਨਹੀਂ ਬੋਲਣਾ, ਤੇ ਸੈਕਿੰਡ ਉਹਨਾਂ ਨੂੰ ਲਿਮਿਟਿਡ ਖਰਚਾ ਦੇਣਾ। ਜੇ ਤਿੰਨ ਚੀਜ਼ਾਂ ਤੁਸੀਂ ਵੀ ਆਪਣੇ ਬੱਚਿਆਂ ਨੂੰ ਆਪਣੀ ਲਾਈਫ ਦੇ ਵਿੱਚ ਉਹਨਾਂ ਦੀ ਸਿਖਾ ਦਵੋ, ਤੁਹਾਡੇ ਬੱਚੇ ਵੀ ਖੁਸ਼ ਤੇ ਤੁਸੀਂ ਵੀ ਖੁਸ਼, ਕਿਉਂਕਿ ਬੱਚਿਆਂ ਨੂੰ ਇੱਕ ਟਾਈਮ ਤਾਂ ਲੱਗੂਗਾ ਕਿ ਸਾਡੇ ਤੇ ਇਹ ਪਤਾ ਨਹੀਂ ਇਹ ਪੇਰੈਂਟਸ ਥੋਪਦੇ ਪਏ ਨੇ ਇਹ ਚੀਜ਼ਾਂ, ਕਿਉਂਕਿ ਆਪਾਂ ਸਾਰੇ ਉਸ ਸਿਚੁਏਸ਼ਨ ਚੋਂ ਹੀ ਨਿਕਲ ਕੇ ਆਏ ਹਾਂ ਹਨਾ। ਤੇ ਆਪਾਂ ਨੂੰ ਵੀ ਉਦੋਂ ਜਦੋਂ ਪੇਰੈਂਟਸ ਸਿਖਾਉਂਦੇ ਸੀ ਉਦੋਂ ਐਂ ਲੱਗਦਾ ਸੀਗਾ ਕਿ ਪਤਾ ਨਹੀਂ ਸਾਨੂੰ ਕਿਉਂ ਹਨਾ ਇੱਕ ਜੇਲ੍ਹ ਦੇ ਵਿੱਚ ਕੈਦ ਕਰਨਾ ਚਾਹੁੰਦੇ, ਪਰ ਉਹ ਜੇਲ੍ਹ ਨਹੀਂ ਹੁੰਦੀ ਜੀ, ਆਪਾਂ ਆਪਣੀ ਪ੍ਰੋਟੈਕਸ਼ਨ ਕਰਦੇ ਹਾਂ ਬੱਚਿਆਂ ਦੀ। ਤੇ ਜਦੋਂ ਹੁਣ ਪੇਰੈਂਟਸ ਖੁਦ ਬਣੇ ਆ ਤੇ ਪਤਾ ਲੱਗਦਾ ਇਹ ਚੀਜ਼ਾਂ ਦਾ ਹਨਾ। ਸੋ ਇਸ ਕਰਕੇ ਤੁਸੀਂ ਆਪਣੇ ਬੱਚਿਆਂ ਦੇ ਨਾਲ ਇੰਨਾ ਫਰੈਂਡਲੀ ਰਹੋ ਤਾਂ ਕਿ ਤੁਹਾਡੇ ਬੱਚਿਆਂ ਨੂੰ ਕਿਸੇ ਬਾਹਰਲੇ ਦੇ ਨਾਲ ਆਪਣੀਆਂ ਗੱਲਾਂ ਸ਼ੇਅਰ ਕਰਨ ਦੀ ਲੋੜ ਹੀ ਨਾ ਪਵੇ। ਉਹਨਾਂ ਨੂੰ ਐ ਲੱਗੇ ਕਿ ਸਾਡੇ ਪੇਰੈਂਟਸ ਹੀ ਸਾਡੇ ਯਾਨੀ ਫਰੈਂਡ ਨੇ, ਅਸੀਂ ਆਪਣੇ ਪੇਰੈਂਟਸ ਦੇ ਨਾਲ ਹੀ ਗੱਲਾਂ ਸ਼ੇਅਰ ਕਰਨੀਆਂ ਵਾ। ਇੰਨਾ ਫਰੈਂਡਲੀ ਹੋ ਕੇ ਰਹੋ ਤੁਸੀਂ ਆਪਣੇ ਬੱਚਿਆਂ ਦੇ ਨਾਲ। ਤੁਸੀਂ ਇਦਾਂ ਕਰਨ ਨਾਲ ਤੁਹਾਡੇ ਬੱਚੇ ਆਟੋਮੈਟਿਕਲੀ ਬਹੁਤ ਵਧੀਆ ਯਾਨੀ ਰਸਤੇ ਤੇ ਚੱਲਣਗੇ ਜੀ, ਤੇ ਮੇਰੀ ਇਸ ਗੱਲ ਦੀ ਗਾਰੰਟੀ ਆ। ਤੇ ਬਾਕੀ ਲੋ ਜੀ, ਆਪਾਂ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਪਲੀਜ਼ ਜ਼ਰੂਰ ਦੱਸਣਾ, ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਕੋਲ ਪਹੁੰਚ ਜਾਣ ਜੀ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।